Singer ਤੇ ਆਰਟਿਸਟ ਪ੍ਰੀਤ ਹਰਪਾਲ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਪਹੁੰਚੇ ਗੁਰਦਾਸਪੁਰ, ਜ਼ੋਰ ਸ਼ੋਰ ਨਾਲ ਚੁੱਕਿਆ ਮਕੌੜਾ ਪੱਤਨ ਤੇ ਰਾਵੀ ਦਰਿਆ ਦੇ ਪੁਲ ਦਾ ਮੁੱਦਾ। ਪੰਜਾਬ ਦੇ ਸੁਪਰਸਟਾਰ ਗਾਇਕ ਪ੍ਰੀਤ ਹਰਪਾਲ ਗੁਰਦਾਸਪੁਰ ਹੜ੍ਹ ਪੀੜਤਾਂ ਦੀ ਮਦਦ ਲਈ ਪਹੁੰਚੇ, ਜਿੱਥੇ ਉਹਨਾਂ ਨੇ ਮਕੌੜਾ ਪੱਤਨ ਪੁਲ ਦਾ ਮੁੱਦਾ ਜ਼ੋਰ ਸ਼ੋਰ ਨਾਲ ਚੁੱਕਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਧਾਰ ਦੇ ਪਾਰ ਸੱਤ ਪਿੰਡਾਂ ਨੂੰ ਭਾਰਤ ਨਾਲ ਹਰ ਸਹੂਲਤ ਦੇਣ ਲਈ ਪੁਲ ਬਣਨਾ ਬਹੁਤ ਜ਼ਰੂਰੀ ਹੈ। ਇਸ ਮੌਕੇ ਪ੍ਰੀਤ ਹਰਪਾਲ ਨੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਮੰਗ ਕਰਦੇ ਹੋਏ ਕਿਹਾ ਕਿ ਜੋ ਬਾਰ-ਬਾਰ ਬੰਨ੍ਹ ਟੁੱਟਦੇ ਹਨ, ਉਹਨਾਂ ਦੀ ਮੁਰੰਮਤ ਹੋਣੀ ਚਾਹੀਦੀ ਹੈ ਤੇ ਨਵੇਂ ਬਣਨੇ ਚਾਹੀਦੇ ਹੈ, ਤਾਂ ਜੋ ਬਾਰ-ਬਾਰ ਲੋਕ ਹੜ੍ਹਾਂ ਦਾ ਸ਼ਿਕਾਰ ਨਾ ਹੋਣ। ਇਸ ਮੌਕੇ ਉਹਨਾਂ ਵੱਲੋਂ ਹਰ ਆਰਟਿਸਟ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਮੁਸੀਬਤ ਵੇਲੇ ਪੰਜਾਬੀਆਂ ਦੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਹੈ।
ਬਿਲਕੁਲ ਸਹੀ, ਕਿਉਂਕਿ ਅਸੀਂ ਕਲਾਕਾਰ ਲੋਕ ਵੀ ਇਸੇ ਸਮਾਜ ਦਾ ਹਿੱਸਾ ਹਾਂ ਔਰ ਬੇਸਿਕਲੀ ਇਹਨਾਂ ਦੇ ਪਿਆਰ ਸਦਕਾ ਹੀ ਇੱਥੋਂ ਤੱਕ ਪਹੁੰਚੇ ਹਾਂ ਤੇ ਅਸੀਂ ਕੁਛ ਕਿਸੇ ਦੀ ਹੈਲਪ ਨਹੀਂ ਕਰ ਰਹੇ, ਅਸੀਂ ਇਹਨਾਂ ਦਾ ਵਾਪਸ ਕਰ ਰਹੇ ਹਾਂ। ਔਰ ਮਤਲਬ ਕਹਿਣ ਦਾ ਵੀ ਇਹਨਾਂ ਦਾ ਦਿੱਤਾ ਹੋਇਆ ਇਹਨਾਂ ਨੂੰ ਵਾਪਸ ਜਦੋਂ ਇਹਨਾਂ ਨੂੰ ਜ਼ਰੂਰਤ ਪੈਂਦੀ ਹੈ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਪੰਜਾਬ ਨਾਲ, ਆਪਣੇ ਪੰਜਾਬੀਆਂ ਨਾਲ ਖੜੀਏ। ਔਰ ਇਸ ਵਾਰੀ ਅਸੀਂ, ਮੈਂ ਜਿਵੇਂ ਕਹਿ ਲਓ, ਅਸੀਂ ਫਾਜ਼ਿਲਕਾ ਏਰੀਆ ਦੇ ਵਿੱਚ ਗਏ ਸੀਗੇ ਤੇ ਉੱਥੇ ਅਸੀਂ ਤਿੰਨ ਬੋਟਸ ਦਿੱਤੀਆਂ ਸੀਗੀਆਂ, ਉਹਨਾਂ ਨੂੰ ਬਹੁਤ ਜ਼ਰੂਰਤ ਸੀ ਉਹਨਾਂ ਲੋਕਾਂ ਨੂੰ। ਤੇ ਮਤਲਬ ਤੁਸੀਂ ਇਹ ਕਹਿ ਲਓ ਕਿ ਵੀ ਜਿਵੇਂ ਇੱਧਰ ਝਬਰੇਵਾਲ, ਪਿੱਛੇ ਜਿਹੇ ਟਾਂਡੇ ਇੱਕ ਦੋ ਘਰ ਸਾਡੇ ਜਿਹੜੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਡੇ ਪਰਿਵਾਰ ਵੱਲੋਂ, ਕਿਉਂਕਿ ਅਸੀਂ ਕਿਸੇ NGO ਨਾਲ ਜੁੜੇ ਨਹੀਂ ਹੋਏ ਤੇ ਅਸੀਂ ਆਪਣੇ ਵੱਲੋਂ ਹੀ ਜਿੰਨੀ ਸੇਵਾ ਹੋ ਸਕਦੀ ਹੈ ਕਰਦੇ ਹਾਂ। ਤੇ ਇੱਧਰਲੇ ਪਾਸੇ ਜਦੋਂ ਅਸੀਂ ਆਏ ਹਾਂ, ਬਹੁਤ ਬਹੁਤ ਜ਼ਿਆਦਾ ਨੁਕਸਾਨ ਸੀਗਾ। ਤੇ ਅੱਜ ਸ਼ਮਸ਼ੇਰ ਜੀ ਬੈਠੇ ਨੇ, ਸਰਕਾਰ ਸਾਡੇ ਨਾਲ ਬੈਠੀ ਹੈ, ਤੇ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਕਿਉਂਕਿ ਜਿੱਥੇ ਵੀ ਅਸੀਂ ਪਿੰਡ 'ਚ ਜਾਂਦੇ ਸੀ ਨਾ ਜੀ, ਇੱਕ ਮੈਂ ਗੱਲ ਥੋੜ੍ਹੀ ਜਿਹੀ ਲੰਬੀ ਹੋਊਗੀ, ਜਦੋਂ ਅਸੀਂ ਫਾਜ਼ਿਲਕਾ ਗਏ ਨਾ ਜੀ, ਤੇ ਗੱਡੀਆਂ ਸਾਡੀਆਂ ਸੁੱਕੇ 'ਚ ਭੱਜੀਆਂ ਜਾਂਦੀਆਂ ਸੀ। ਮੈਂ ਕਿਹਾ, ਯਾਰ ਜਾ ਕਿੱਥੇ ਰਹੇ ਹਾਂ ਆਪਾਂ, ਪਾਣੀ ਤੇ ਕਿਤੇ ਨਜ਼ਰ ਨਹੀਂ ਆਉਂਦਾ। ਬਟ ਇੱਕ ਬਹੁਤ ਮਤਲਬ ਪੱਕਾ ਬੰਨ੍ਹ ਸੀਗਾ, ਕਹਿ ਲਓ ਜਿਵੇਂ ਧੁੱਸੀ ਬੰਨ੍ਹ ਕਹਿ ਦਈਏ ਆਪਾਂ, ਧੁੱਸੀ ਬੰਨ੍ਹ ਦੇ ਉੱਤੇ ਬਹੁਤ ਸਾਰੇ ਲੋਕ ਖੜ੍ਹੇ ਜੀ। ਜਦੋਂ ਅਸੀਂ ਧੁੱਸੀ ਬੰਨ੍ਹ ਦੇ ਉੱਤੇ ਚੜ੍ਹੇ ਹਾਂ ਤਾਂ ਮਤਲਬ ਦੂਜੇ ਪਾਸੇ ਐਂ ਸੀ ਜਿਵੇਂ ਦਰਿਆ ਹੀ ਹੁੰਦਾ। ਪਿੰਡ ਲਗਭਗ 5-5, 6-6 ਫੁੱਟ ਪਾਣੀ ਸੀਗਾ ਹਰੇਕ ਦੇ ਘਰ 'ਚ, ਜ਼ਿਆਦਾ ਹੀ ਹੋ ਸਕਦਾ। ਲੋਕਾਂ ਨੇ ਆਪਣਾ ਕੋਠਿਆਂ ਤੇ ਆਪਣੇ ਟੈਂਟ ਵਗੈਰਾ ਲਾਏ ਹੋਏ ਸੀਗੇ ਤੇ ਉਹ ਬੰਨ੍ਹ ਬਹੁਤ ਪੱਕਾ ਸੀ। ਜੇ ਉਹ ਬੰਨ੍ਹ ਟੁੱਟਦਾ ਸੀ ਤੇ ਅਗਲੇ ਹੋਰ 200-400 ਪਿੰਡ ਜਿਹੜਾ ਉਹ ਪ੍ਰਭਾਵਿਤ ਹੁੰਦਾ ਸੀ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਬੰਨ੍ਹ ਨੇ ਨਾ, ਕਿਸੇ ਵੀ ਪਿੰਡ 'ਚ ਅਸੀਂ ਗਏ ਹਾਂ, ਉੱਥੇ ਸਾਨੂੰ ਇਹੀ ਸ਼ਿਕਾਇਤ ਮਿਲੀ ਕਿ ਫਲਾਣਾ ਬੰਨ੍ਹ ਟੁੱਟ ਗਿਆ, ਉਹ ਬੰਨ੍ਹ ਨਾ ਟੁੱਟਦਾ ਤੇ ਸਾਡਾ ਪਿੰਡ ਬਚ ਜਾਣਾ ਸੀ ਜਾਂ ਸਾਡਾ ਏਰੀਆ ਬਚ ਜਾਣਾ ਸੀ। ਤੇ ਮੈਂ ਸਰਕਾਰ ਨੂੰ ਹਮੇਸ਼ਾ ਹੀ ਅਪੀਲ ਅਸੀਂ ਕਰਦੇ ਹੁੰਦੇ ਹਾਂ ਵੀ ਜਿਹੜੀ ਲੋਕਾਂ ਦੇ ਹਿੱਤ ਦੀ ਗੱਲ ਹੈ, ਜਿਵੇਂ ਸਰਕਾਰ ਕਰਦੀ ਆਈ ਹੈ ਹੁਣ ਤੱਕ, ਉਹ ਜ਼ਰੂਰ ਹੋਵੇ, ਕਿਉਂਕਿ ਜਿਹੜੇ ਬੰਨ੍ਹ ਨੇ ਉਹਨਾਂ ਨੂੰ ਕਿਸੇ ਤਰੀਕੇ ਪੱਕਾ ਕੀਤਾ ਜਾਵੇ। ਜਦੋਂ ਅਸੀਂ ਛੋਟੇ ਸੀਗੇ, ਸਾਡੇ ਵੀ ਪਿੰਡ ਜਿਹੜਾ ਉਹ ਪ੍ਰਭਾਵ ਹੇਠ ਹੁੰਦਾ, ਸਾਡੇ ਵੀ ਘਰ 'ਚ ਪਾਣੀ ਆਇਆ ਇਸ ਵਾਰੀ, ਔਰ ਅਨਫੋਰਚੂਨੇਟਲੀ ਮੈਂ ਉਦੋਂ ਉੱਥੇ ਸੀਗਾ।
ਤੇ ਉਦੋਂ ਸਪਰਾਂ ਹੁੰਦੀਆਂ ਸੀਗੀਆਂ, ਉਹ ਨਾ ਪੱਥਰ, ਅਸੀਂ ਸਪਰਾਂ ਕਹਿੰਦੇ ਸੀਗੇ, ਆਪਣਾ ਏਰੀਆ ਸਪਰਾਂ ਕਹਿੰਦਾ ਉਹਨਾਂ ਨੂੰ, ਉਹ ਪੱਥਰਾਂ ਦੇ ਪੂਰਾ ਜਾਲ ਵਗੈਰਾ। ਤੇ ਉਹ ਪ੍ਰੋਪਰ ਤਰੀਕੇ ਦੇ ਨਾਲ ਬੰਨ ਜਿਹੜੇ ਆ ਉਹ ਕਿਸੇ ਨਾ ਕਿਸੇ ਤਰੀਕੇ ਪੱਕੇ ਕੀਤੇ ਜਾਣ, ਤਾਂ ਜੋ ਜਿਹੜੇ ਪਿੰਡ ਦੇ ਪ੍ਰਭਾਵ ਹੇਠ ਆਉਣੇ ਆ ਉਹ ਤਾਂ ਕੁਦਰਤੀ ਮਾਰ ਆ, ਉਹਦੇ ਵਿੱਚ ਕੁਝ ਕਰ ਨਹੀਂ ਸਕਦੇ, ਆਪਾਂ ਸਿਰਫ ਹੈਲਪ ਕਰ ਸਕਦੇ ਹਾਂ ਜਾਂ ਦੁਆ ਕਰ ਸਕਦੇ ਹਾਂ। ਬਟ ਜਿਹੜੇ ਪਿੰਡ ਬਚ ਸਕਦੇ ਆ ਬੰਨਾਂ ਕਰਕੇ, ਉਹ ਐਟਲੀਸਟ ਸਾਡੇ ਸੇਫ ਹੋ ਜਾਣ, ਉਹ ਮਤਲਬ ਬਚ ਜਾਣ। ਜਦੋਂ ਆਹ ਹੜ੍ਹ ਆਈ ਸੀਗੀ ਨਾ, ਉਦੋਂ ਬਹੁਤ ਸਾਰੀਆਂ ਇੰਟਰਵਿਊਜ਼, ਬਹੁਤ ਸਾਰੇ ਚੈਨਲਸ ਫੋਨ ਕਰਦੇ ਸੀ। ਮੈਂ ਉਹਨਾਂ ਨੂੰ ਇਹੀ ਕਹਿੰਦਾ ਸੀ ਵੀ ਯਾਰ ਹੱਲੇ ਤਾਂ ਬਹੁਤ ਸਾਰੇ ਲੋਕ ਅਸੀਂ ਹੈਲਪ ਕਰ ਰਹੇ ਹਾਂ, ਬਟ ਜਦੋਂ ਪਾਣੀ ਸੁੱਕਣਾ ਹੈ ਨਾ, ਅਸਲ ਕਹਾਣੀ ਉਦੋਂ ਸਟਾਰਟ ਹੋਣੀ ਆ, ਕਿਉਂਕਿ ਉਦੋਂ ਲੋਕ ਸਾਰੇ ਆਪਣੇ ਆਪਣੇ ਕੰਮੀ ਕਾਰੀ ਚਲੇ ਜਾਂਦੇ ਆ, ਉਦੋਂ ਕੋਈ ਪਿੱਛੇ ਬਾਤ ਨਹੀਂ ਪੁੱਛਣ ਵਾਲਾ ਹੁੰਦਾ। ਸੋ ਉਦੋਂ ਜ਼ਿਆਦਾ ਹੁਣ ਜਿਵੇਂ ਇਹ ਜਿਹੜਾ ਟਾਈਮ ਚੱਲ ਰਿਹਾ, ਇਸ ਟਾਈਮ ਦੇ ਵਿੱਚ ਸਾਨੂੰ ਹਮਲਾ ਮਾਰਨਾ ਚਾਹੀਦਾ ਸਾਰੀਆਂ ਸੰਸਥਾਵਾਂ ਨੂੰ, ਸਰਕਾਰ ਨੂੰ। ਅਸੀਂ ਹਮੇਸ਼ਾ ਹੀ ਜਿੰਨੇ ਵੀ ਕਲਾਕਾਰ ਕਮਿਊਨਿਟੀ ਹੈ ਸਾਡੀ, ਅਸੀਂ ਆਲਰੇਡੀ ਹਰੇਕ ਜਗ੍ਹਾ ਪਹੁੰਚਣ ਦੀ ਕੋਸ਼ਿਸ਼ ਕਰੀਦਾ ਜਿੱਥੇ ਸਾਡੀ ਸੇਵਾ ਦੀ ਲੋੜ ਹੈ। ਤੇ ਉਧਰਲੇ ਪਾਸੇ ਨੂੰ ਜਿਹੜੀਆਂ ਜਿਹੜੀਆਂ ਸਹੂਲਤਾਂ ਦੀ, ਮੁੱਢਲੀਆਂ ਸਹੂਲਤਾਂ ਜਿਹੜੀਆਂ ਵਾਂਝੇ ਰਹਿ ਜਾਂਦੇ ਲੋਕ, ਉਹਦੇ ਲਈ ਸਾਨੂੰ ਸਾਰਿਆਂ ਨੂੰ ਰਲ ਕੇ ਉਪਰਾਲਾ ਕਰਨਾ ਚਾਹੀਦਾ। ਕਈ ਕਈ ਵਾਰੀ ਕੀ ਹੁੰਦਾ ਨਾ ਕਿ ਆਪਾਂ ਹਰੇਕ ਗੱਲ ਸਰਕਾਰ ਦੇ ਸਿਰ ਤੇ ਸਿੱਟ ਦਿੰਦੇ ਆ, ਹੈ ਨਾ। ਅਸੀਂ ਐਜ਼ ਐਨ ਕਹਿ ਲਓ ਨਾਗਰਿਕ ਇਸ ਦੇਸ਼ ਦੇ, ਸਾਡੇ ਵੀ ਕੁਝ ਫਰਜ਼ ਬਣਦੇ ਆ ਨਾ, ਜਿੰਨਾ ਤਿਲ ਫੁੱਲ ਅਸੀਂ ਆਪਣੇ ਵੱਲੋਂ ਕਰ ਸਕਦੇ ਹੋਈਏ ਥੋੜ੍ਹਾ ਥੋੜ੍ਹਾ। ਜਿਵੇਂ ਤੁਸੀਂ ਪੱਤਰਕਾਰ ਭਾਈਚਾਰੇ ਨੇ ਬਹੁਤ ਵਧੀਆ ਇਸ ਵਾਰੀ ਖੂਬਸੂਰਤ, ਹਮੇਸ਼ਾ ਹੀ ਖੈਰ ਤੁਸੀਂ ਨਿਭਾਉਂਦੇ ਹੋ, ਬਹੁਤ ਵਧੀਆ ਰੋਲ ਪਲੇ ਕੀਤਾ ਕਿ ਆਪਣੀਆਂ ਜਿੱਥੇ ਜਿੱਥੇ ਪ੍ਰੋਬਲਮ ਸੀਗੀਆਂ ਉਹ ਸਾਰੀਆਂ ਪ੍ਰੋਬਲਮਸ ਪੂਰੇ ਵਰਲਡ 'ਚ ਪਹੁੰਚੀਆਂ ਔਰ ਕਿਤੇ ਨਾ ਕਿਤੇ ਕਿਤੋਂ ਡੋਨੇਸ਼ਨ ਆਈ, ਕਿਤੋਂ ਥੋੜ੍ਹੇ ਪੈਸੇ ਆਏ, ਲੋਕਾਂ ਦੇ ਕੰਮ ਆਏ। ਸੋ ਜਿਹੜੇ ਉਧਰ ਵਾਲੇ ਲੋਕ ਨੇ ਉਹਨਾਂ ਲਈ ਵੀ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਆਪਣੇ ਏਰੀਏ ਦੇ ਲੋਕਾਂ ਦੇ
ਸਰ, ਇਸ ਵਾਰੀ ਪੰਜਾਬੀ
ਤੁਸੀਂ ਦੋਨੇ ਕਲਾਕਾਰ ਹੋ ਭਾਜੀ ਨਾਮੀ।
ਇੰਡਸਟਰੀ ਵੀ ਜਿਹੜੀ ਹੈ ਖੁੱਲ੍ਹ ਕੇ ਜਿਹੜੀ ਨਾਲ ਆਈ ਹੈ, ਜਿਹੜਾ ਪੰਜਾਬ ਅੱਜ ਸਟੈਂਡ ਹੋਇਆ ਜਿਹੜਾ ਦੁਬਾਰਾ।
ਪੰਜਾਬੀ ਇੰਡਸਟਰੀ ਨੂੰ ਗਾਲਾਂ ਵੀ ਬਹੁਤ ਪੈਂਦੀਆਂ, ਪੰਜਾਬੀ ਇੰਡਸਟਰੀ ਵਾਲੇ ਬੰਦੇ ਵੀ ਬੜੇ ਚੰਗੇ ਆ ਜੀ। ਜਦੋਂ ਸੰਘਰਸ਼ ਹੋਇਆ ਸੀਗਾ, ਕਿਸਾਨੀ ਸੰਘਰਸ਼, ਉਦੋਂ ਮੇਰਾ ਮੰਨਣਾ ਹੈ ਕਿ ਪੰਜਾਬੀ ਜਿਹੜੀ ਇੰਡਸਟਰੀ ਨਾਲ ਜੁੜੀ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਵੀ ਅਸੀਂ ਇਸੇ ਸਮਾਜ ਦਾ ਹਿੱਸਾ ਹਾਂ, ਅਸੀਂ ਇਹਨਾਂ ਦਾ ਦਿੱਤਾ ਹੀ ਖਾਂਦੇ ਹਾਂ ਔਰ ਜੋ ਕੁਝ ਵੀ ਹੈਗੇ ਆ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਇੱਥੇ ਹਾਂ। ਜੇ ਤੁਸੀਂ ਮੁਸੀਬਤ 'ਚ ਹੋ ਫਿਰ ਅਸੀਂ ਤੇ ਆਲਰੇਡੀ ਪਿੱਛੇ ਖੜਨਾ ਹੀ ਖੜਨਾ ਆ ਕੇ। ਸੋ
ਸਰ, ਤੁਸੀਂ ਦੋ ਨਾਮੀ ਕਲਾਕਾਰ ਹੋ, ਜਸਵੀਰ ਜੱਸੀ ਭਾਜੀ, ਤੁਸੀਂ ਗੁਰਦਾਸ, ਖਾਸ ਕਰ ਦੋਨੇ ਦੀਨਾ ਹਲਕੇ ਤੋਂ ਬਿਲੋਂਗ ਕਰਦੇ ਹੋ।
ਜੀ।
ਕਾਫੀ ਪੁਲ ਦੀ ਦਿੱਕਤ ਆ, ਮਕੌੜਾ ਦੀ ਲੋੜ ਹੀ ਰਾਵੀ
ਰਾਵੀ ਦੇ ਪੁਲ, ਪੱਕਾ ਪੁਲ ਦੀ।
ਜੀ
ਆ ਗਏ, ਖਾਸ ਕਰ ਹਮਲਾ ਮਾਰੀ ਜ਼ਰੂਰਤ ਆ। ਤੁਸੀਂ ਕਰ ਨਾਮੀ, ਤੁਹਾਡਾ ਨਾਮ ਚੱਲਦਾ ਇਹ
ਜੀ,
ਤੁਸੀਂ ਟਵੀਟ ਹੀ ਕਰ ਲਓ, ਤੁਸੀਂ
ਲੈਵਲ ਤੇ ਸਰਕਾਰ ਲੈਵਲ ਤੇ ਕੋਈ ਅਪੀਲ
ਇਹ
ਉਹਦਾ ਮੈਂ ਜਵਾਬ ਦੇਣਾ,
ਤੁਹਾਡਾ ਮੈਸੇਜ ਮੈਂ CM ਸਾਹਿਬ ਤੱਕ ਜ਼ਰੂਰ ਪਹੁੰਚਾਊਂਗਾ, ਕਿਉਂਕਿ ਸਾਡੇ ਮਿੱਤਰ ਵੀ ਨੇ ਉਹ ਜੀ।
ਕਿਉਂਕਿ ਤੁਸੀਂ ਵੀ ਕਲਾਕਾਰ ਹੋ, ਸੀਐਮ ਵੀ ਕਲਾਕਾਰ ਆ, ਤੁਸੀਂ ਨਾਮੀ ਕਲਾਕਾਰ ਦੋਨੇ,
ਤੇ ਬਾਕੀ ਸਰਕਾਰ ਬੈਠੀ ਹੈ, ਕਿਉਂਕਿ ਅਸੀਂ ਤੇ ਸਪੋਰਟਰ ਹਾਂ ਜੀ, ਅਸੀਂ ਪਿੱਲਰ ਹਾਂ, ਬਾਕੀ ਸਾਰਾ ਕੁਝ ਜਿਹੜਾ ਇਹਨਾਂ ਦੇ ਖੜਾ ਹੈ ਇਹ
ਮੈਂ ਦੱਸ ਦਿੰਦਾ,
ਨਹੀਂ ਜੀ,
ਸਾਡਾ ਹਲਕਾ ਵੀ ਦੀਨਾਨਗਰ ਖਾਸ ਕਰ।
ਹਾਂ
ਤੁਸੀਂ ਜਿਹੜੇ ਪਿੰਡ ਆਪਣੇ ਆਬਾਦੀ ਚੰਡੀਗੜ੍ਹ ਟਾਂਡੇ ਦੇ ਪਿੰਡ ਸੀ, ਉਹਨਾਂ ਦੇ ਕੁਝ ਘਰਾਂ ਦੇ ਐਲਾਨ ਕੀਤਾ ਸੀ ਵੀ ਇਹ ਘਰਾਂ ਦੀ ਜਿਹੜੀ ਮਦਦ ਕਰਾਂਗੇ, ਉਹਨਾਂ ਦੀ ਕੀ ਅਪਡੇਟ?
ਹਾਂ, ਇਹ ਸਾਡੇ ਚੱਲ ਰਿਹਾ ਘਰ ਸਾਡਾ ਇੱਕ ਤਾਂ ਮੈਨੂੰ ਲੱਗਦਾ ਕੰਪਲੀਟ ਹੋ ਗਿਆ ਸਾਡਾ।
ਜਿਹੜੀ ਮਾਤਾ ਜੀ ਉਹਨਾਂ ਦੇ ਖਾਸ ਕਰਕੇ।
ਹਾਂ, ਮਾਤਾ ਜੀ ਦਾ ਕੰਪਲੀਟ ਹੋ ਗਿਆ ਉਹ। ਹੁਣ ਮੈਂ ਕਿਉਂਕਿ ਮੈਂ ਕੈਨੇਡਾ ਸੀਗਾ, ਫਿਰ ਮੈਂ ਅਮਰੀਕਾ ਚਲਾ ਗਿਆ, ਮੇਰੀ ਸਾਹਿਬ ਨਾਲ ਗੱਲ ਹੁੰਦੀ ਰਹੀ ਆ, ਤੇ ਮੈਂ ਅੱਜ ਹੀ ਸਵੇਰੇ ਪਹੁੰਚਿਆ ਮੋਹਾਲੀ, ਤਾਂ ਇੱਧਰ ਨੂੰ ਆ ਗਿਆ।
ਤੇ ਹੁਣ ਮੈਂ ਕੱਲ ਨੂੰ ਜਾਵਾਂਗਾ ਉਧਰਲੇ ਪਾਸੇ, ਦੇਖਦੇ ਹਾਂ ਕੀ ਹੈ।
ਜਲਦ ਹੋ ਜਾਏਗਾ ਉਹਨਾਂ ਦੇ ਦਿਨਾਂ 'ਚ?
ਮੇਰੇ ਖਿਆਲ ਹੋ ਗਿਆ ਹੈ, ਕਿਉਂਕਿ ਡੈਡੀ ਕਹਿੰਦੇ ਸੀ ਲੈਂਟਰ ਵਗੈਰਾ ਪੈ ਗਿਆ, ਤੇ ਬਾਕੀ ਦੇਖਦਾ ਮੈਂ ਜਾ ਕੇ ਪਰਸਨਲੀ ਦੇਖੂੰਗਾ, ਫਿਰ ਪਤਾ ਲੱਗੂਗਾ।
ਅਸੀਂ ਪੱਕੇ ਪੁਲ ਦੀ ਗੱਲ ਤਾਂ ਕਹੀ ਹੈ ਕਿਉਂਕਿ ਤੁਸੀਂ ਇੱਕ ਨਾਮੀ ਕਲਾਕਾਰ ਹੋ।
ਜੀ।
ਤੁਹਾਡੀ ਕਹੀ ਗੱਲ ਜਿਹੜੀ ਆ ਲੋਕਾਂ ਨੇ ਗੌਰ ਵੀ ਕਰਨੀ ਹੈ, ਸਰਕਾਰਾਂ ਤੱਕ ਬੜੀ ਆਸਾਨੀ ਨਾਲ ਮੇਰਾ ਹਲਕਾ ਵੀ ਇਸੇ ਹੈ ਜੀ।
ਨਾਲੇ ਤੁਹਾਡਾ ਹਲਕਾ ਵੀ ਦੋਨਾਂ ਦਾ
ਜੀ ਨਹੀਂ, ਮੈਂ ਤਾਂ ਆਪਣੇ ਹਲਕੇ ਲਈ ਹਮੇਸ਼ਾ ਹੀ ਖੜਾ ਹਾਂ। ਮਤਲਬ ਮੈਂ ਦੇਖੋ, ਨਾ ਤਾਂ ਮੈਂ ਕੋਈ ਇਲੈਕਸ਼ਨ ਲੜਨਾ ਜ਼ਿੰਦਗੀ 'ਚ ਕਦੀ, ਤੇ ਨਾ ਮੈਂ ਮਤਲਬ ਕਿਸੇ ਪੋਲਿਟਿਕਸ 'ਚ ਆਉਣਾ, ਬਟ ਮੇਰਾ ਦਰਦ ਹਮੇਸ਼ਾ ਆਪਣੇ ਲੋਕਾਂ ਲਈ ਰਿਹਾ ਹੈ। ਔਰ ਮੈਂ ਜਿੱਦਣ ਹੜ੍ਹ ਸੀਗਾ, ਮੇਰੇ ਬੱਚੇ ਜਿਹੜੇ ਨਾ ਉਹ ਕੈਨੇਡਾ ਤੋਂ ਆਏ ਸੀਗੇ, ਤੇ ਤੁਸੀਂ ਇਹ ਮੰਨ ਕੇ ਚੱਲੋ ਵੀ ਵਿਦਆਊਟ ਲਾਈਟ ਅਸੀਂ ਆਪਣੇ ਪਿੰਡ ਰਹੇ ਹਾਂ। ਤੇ ਉਹ ਕਹਿੰਦੇ ਸੀ, ਕਿਉਂ ਰਹਿ ਰਹੇ ਹਾਂ ਆਪਾਂ ਇੱਥੇ, ਕੁਝ ਕਰ ਤੇ ਪਾ ਨਹੀਂ ਰਹੇ। ਮੈਂ ਕਿਹਾ ਨਹੀਂ ਯਾਰ, ਜਦ ਤੱਕ ਆਹ ਪਾਣੀ ਸੁੱਕਦਾ ਨਹੀਂ ਉਦੋਂ ਤੱਕ ਮੈਂ ਇੱਥੇ ਹਾਂ। ਸੋ ਕਹਿਣ ਦਾ ਮਤਲਬ ਕਿ ਜਿਹੜੀਆਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਅਸੀਂ ਸਾਹਿਬ ਉਹਨਾਂ ਨੂੰ ਕਰਦੇ ਹਾਂ ਬੇਨਤੀ ਸਾਰੇ ਜਣੇ ਰਲ ਕੇ ਕਿ ਜੇ ਉੱਥੇ ਪੁਲ ਦੀ ਲੋੜ ਹੈ ਤੇ ਫਿਰ ਉਹ ਪੁਲ ਬਣਾਇਆ ਜਾਵੇ ਤਾਂ ਜੋ ਲੋਕੀ ਸਾਡੇ ਨਾਲ।
ਇੱਕ ਮਿੰਟ, 2 ਮਿੰਟ। ਕਿ ਜਿਵੇਂ ਪੁਲ ਦੇ ਸੰਬੰਧ ਵਿੱਚ ਗੱਲ ਕੀਤੀ ਜਾ ਰਹੀ ਹੈ, ਮੈਂ ਸਾਰੇ ਆਪ ਜੀ ਦੇ ਮੀਡੀਆ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਪੁਲ ਬਿਲਕੁਲ ਉਸ ਦੀ ਮਨਜ਼ੂਰੀ ਹੋ ਚੁੱਕੀ ਹੈ ਔਰ ਕਿਸਾਨਾਂ ਨੂੰ ਅਵਾਰਡ ਦੇ ਪੈਸੇ ਦੇਣੇ ਨੇ। ਬਕਾਇਦਾ ਉੱਥੇ ਨਿਸ਼ਾਨੀਆਂ ਲੱਗ ਚੁੱਕੀਆਂ ਨੇ ਔਰ ਉਹਨਾਂ ਨੂੰ ਸਿਰਫ ਕੁਝ ਸਾਡੇ ਪੈਸੇ ਕੁਝ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਵੰਡਣ ਜਾ ਰਹੇ ਹਾਂ ਔਰ ਕੁਝ ਪੈਸਿਆਂ ਦੀ ਸੈਂਕਸ਼ਨ ਜਿਹੜੀ ਆ ਉਹ ਵੀ ਜਲਦੀ ਸਰਕਾਰ ਕੋਲੋਂ ਆ ਰਹੀ। 4 ਕਰੋੜ 52 ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਵੀ ਚੰਦ ਦਿਨਾਂ ਦੇ ਵਿੱਚ ਪ੍ਰਵਾਨਗੀ ਉਹਨਾਂ ਦੀ ਆ ਜਾਣੀ ਹੈ। ਔਰ ਜਦੋਂ ਹੀ ਕਿਸਾਨਾਂ ਨੂੰ ਅਵਾਰਡ ਦੇ ਪੈਸੇ ਮਿਲਣੇ ਸ਼ੁਰੂ ਹੋ ਜਾਂਦੇ ਨੇ ਤਾਂ ਜਲਦੀ ਅਸੀਂ ਆਪਣੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੂੰ ਬੁਲਾ ਕੇ ਉੱਥੇ ਪੁਲ ਦਾ ਨੀਂਹ ਪੱਥਰ ਰੱਖਾਂਗੇ। ਔਰ ਮੈਨੂੰ ਉਮੀਦ ਹੈ ਕਿ ਮਹੀਨੇ, ਡੇਢ ਮਹੀਨੇ ਦੇ ਵਿੱਚ ਵਿੱਚ ਇਹ ਜਿਹੜਾ ਸਾਰਾ ਪ੍ਰੋਸੈਸ ਪੂਰਾ ਹੋਣ ਦੇ ਵਿੱਚ ਹੀ ਸਮਾਂ ਲੱਗਣਾ। ਉਸ ਤੋਂ ਬਾਅਦ ਜਿਹੜਾ, ਕਿਉਂਕਿ ਬਿਲਕੁਲ ਅਲਾਈਨਮੈਂਟ ਹੋ ਚੁੱਕੀ ਹੈ, ਉਹਦੀਆਂ ਨਿਸ਼ਾਨੀਆਂ ਲੱਗ ਚੁੱਕੀਆਂ, ਜਿਹੜੀ ਜਿਹੜੀ ਜ਼ਮੀਨ ਐਕਵਾਇਰ ਹੋਣੀ ਹੈ, ਸੋ ਬਸ ਅਵਾਰਡ ਦੀ ਥੋੜ੍ਹੇ ਦਿਨਾਂ 'ਚ ਉਹ ਵੀ ਦਿੱਤਾ ਜਾਏਗਾ ਔਰ ਉਮੀਦ ਹੈ ਕਿ ਜਿਹੜਾ ਕੰਮ ਆ ਉਹ ਜਲਦੀ ਸ਼ੁਰੂ ਹੋਏਗਾ। ਸੈਕੰਡ ਇਸ਼ੂ ਸੀਗਾ ਕਿ ਕੱਚਾ ਪੁਲ ਜਿਹੜਾ ਆਪਾਂ ਪੈਂਟੂਨ ਵਾਲਾ ਪੁਲ ਕਹਿੰਦੇ ਆ, ਸੋ ਜੋ ਪਹਿਲਾਂ ਪੈਂਟੂਨ ਵਾਲਾ ਪੁਲ ਬਣਦਾ ਸੀ, ਉਹ ਬਣਦਾ ਸੀ ਸਿਰਫ 100 ਕੁ ਮੀਟਰ, 100-150 ਮੀਟਰ ਬਣਦਾ ਸੀ ਜਿਹੜਾ ਪਹਿਲਾਂ ਬਣਦਾ ਸੀ। ਜਿਹੜਾ ਹੁਣ ਸਥਿਤੀ ਹੈ ਉਹ ਘੱਟੋ ਘੱਟ ਵੀ ਤੇ 400 ਮੀਟਰ ਜਿਹੜਾ ਪੁਲ ਉੱਤੇ ਬਣਨਾ। 400 ਮੀਟਰ ਨੂੰ ਬਣਾਉਣ ਵਾਸਤੇ ਉੱਥੇ ਢੋਲ ਵਗੈਰਾ ਜੋ ਉਹ ਚਾਹੀਦੇ ਨੇ, ਸੋ ਇਸ ਕਰਕੇ ਉਹਦਾ ਬਜਟ ਵੀ ਜ਼ਿਆਦਾ ਮੰਗਾਇਆ ਗਿਆ ਔਰ ਉਹਦਾ ਮਤਲਬ ਵੀ ਜਿਹੜਾ ਟੈਂਡਰ ਹੈ ਉਹ ਵੀ ਆਲਮੋਸਟ ਲਗਾ ਦਿੱਤਾ ਹੈ ਔਰ ਅੱਜ ਕੱਲ੍ਹ ਦੇ ਵਿੱਚ ਮੈਨੂੰ ਲੱਗਦਾ ਕਿ ਉੱਥੇ ਕੰਮ ਵੀ ਸ਼ੁਰੂ ਹੋ ਗਿਆ ਹੈ ਔਰ ਜਿਹੜਾ ਉਹਨਾਂ ਨੇ ਮਟੀਰੀਅਲ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ। ਇੱਕ ਦੋ ਦਿਨ ਚ ਜਾ ਕੇ ਆਪਾਂ ਖੁਦ ਵੀ ਜਾਵਾਂਗੇ ਔਰ ਉੱਥੇ ਕੰਮ ਜਿਹੜਾ ਪੁਲ ਦਾ ਉਹ ਸ਼ੁਰੂ ਕਰਾਵਾਂਗੇ। ਵਿਦਇਨ ਏ ਮੰਥ ਜਿਵੇਂ ਅਸੀਂ ਸਾਰੇ ਹਲਕੇ ਦੇ ਵਿੱਚ ਸਾਰੀ ਆਲਮੋਸਟ ਕਾਫੀ ਸੜਕਾਂ ਦਾ ਨੀਂਹ ਪੱਥਰ ਰੱਖਿਆ, ਸ਼ੁਰੂ ਹੋ ਗਈਆਂ ਸੜਕਾਂ ਬਣਨੀਆਂ, ਸੋ ਉਹ ਵੀ ਸੜਕ ਜਿਹੜੇ ਮਹੀਨੇ ਦੇ ਅੰਦਰ ਅੰਦਰ ਸ਼ੁਰੂ ਹੋਏਗੀ ਔਰ ਉਹ ਵਧੀਆ ਸੜਕ ਬਣੇਗੀ।